ਦੋਸਤੋ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਨਵੀਂ ਵੀਡੀਓ 'ਚ, ਨਵੀਂ ਸੱਚੀ ਘਟਨਾ, ਨਵੀਂ ਕ੍ਰਾਈਮ ਸਟੋਰੀ ਦੇ ਨਾਲ ਮੈਂ ਇੱਕ ਵਾਰੀ ਫੇਰ ਤੋਂ ਜੁੜਿਆ ਜੀ ਗੁਰਿੰਦਰ। ਸੋ ਅੱਜ ਦੀ ਇਹ ਜਿਹੜੀ ਘਟਨਾ ਸੰਬੰਧ ਰੱਖਦੀ ਹੈ ਜੀ ਦਿੱਲੀ ਦੇ ਰੋਹਿਣੀ ਇਲਾਕੇ ਦੇ ਨਾਲ ਮਹਿਰਾ ਪਰਿਵਾਰ ਦੀ। ਇਹ ਜਿਹੜੀ ਸੱਚੀ ਘਟਨਾ ਬਹੁਤ ਟ੍ਰੈਂਡਿੰਗ ਦੇ ਵਿੱਚ ਰਹੀ ਸੀ, ਦੋ ਹਜ਼ਾਰ ਸਤਾਰਾਂ ਦੀ ਗੱਲ ਆ, ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਇਹ ਖਬਰ ਫੈਲੀ ਸੀ। ਗੱਲ ਕਰਾਂਗੇ ਜੀ ਪੱਚੀ ਅਕਤੂਬਰ ਦੋ ਹਜ਼ਾਰ ਸਤਾਰਾਂ ਦੀ, ਸਵੇਰੇ ਚਾਰ ਸਾਢੇ ਚਾਰ ਵਜੇ ਦਾ ਜਿਹੜਾ ਸਮਾਂ ਵਾ। ਮਹਿਰਾ ਪਰਿਵਾਰ ਦੇ ਵਿੱਚ ਪੰਕਜ ਮਹਿਰਾ ਪਤੀ, ਉਹਦੀ ਪਤਨੀ ਆ ਜੀ ਪ੍ਰਿਆ ਮਹਿਰਾ ਤੇ ਇੱਕ ਇਹਨਾਂ ਦਾ ਡੇਢ ਸਾਲ ਦਾ ਬੱਚਾ। ਇਹ ਤਿੰਨੋਂ ਜਣੇ ਬੰਗਲਾ ਸਾਹਿਬ ਗੁਰਦੁਆਰੇ ਤੋਂ ਮੱਥਾ ਟੇਕ ਕੇ ਵਾਪਸ ਆ ਰਹੇ ਸੀਗੇ ਤੇ ਹੁਣ ਸਵੇਰ ਦਾ ਸਮਾਂ, ਸੁੰਨਸਾਨ ਸੜਕਾਂ ਹੁੰਦੀਆਂ, ਕੋਈ ਬਹੁਤੀ ਆਵਾਜਾਈ ਨਹੀਂ ਹੁੰਦੀ। ਤੇ ਜਦੋਂ ਇਹ ਉਸ ਰੋਡ ਦੇ ਉੱਤੇ ਜਾ ਰਹੇ ਸੀ, ਕਹਿ ਲਓ ਕਿ ਘਰ ਨੂੰ ਵਾਪਸ ਆ ਰਹੇ ਸੀ ਸਵੇਰ ਦੇ ਸਮੇਂ, ਤਾਂ ਜਦੋਂ ਇਹ ਯੂ ਕੱਟ ਲੈਣ ਲੱਗਦਾ ਇੱਕ ਪੰਕਜ ਮਹਿਰਾ ਆਪਣੀ ਗੱਡੀ ਦਾ, ਤਾਂ ਪਿੱਛੋਂ ਇੱਕ ਹਰਿਆਣੇ ਨੰਬਰ ਦੀ ਗੱਡੀ ਜਿਹੜੀ ਸਵਿਫਟ ਇਹਨਾਂ ਨੂੰ ਓਵਰਟੇਕ ਕਰਦੀ ਆ, ਓਵਰਟੇਕ ਕਰਕੇ ਇਹਨਾਂ ਦੇ ਮੂਹਰੇ ਲੱਗਦੀ ਆ ਤੇ ਇਹਨਾਂ ਨੂੰ ਰੋਕਦੀ ਆ। ਗੱਡੀ ਰੁਕਣ ਤੋਂ ਬਾਅਦ ਜੀ ਇੱਕ ਉੱਚਾ ਲੰਮਾ ਬੰਦਾ ਉਸ ਗੱਡੀ ਦੇ ਵਿੱਚੋਂ ਬਾਹਰ ਆਉਂਦਾ ਵਾ ਤੇ ਇਹਦੀ ਵਿੰਡੋ ਦੇ ਕੋਲ ਆਉਂਦਾ ਪੰਕਜ ਮਹਿਰਾ ਦੀ, ਇਹਨੂੰ ਰਿਵਾਲਵਰ ਦਿਖਾਉਂਦਾ ਵਾ ਤੇ ਰਿਵਾਲਵਰ ਦੇ ਨਾਲ ਹੀ ਜਿਹੜਾ ਉਹ ਗੱਡੀ ਦਾ ਸ਼ੀਸ਼ਾ ਵਾ ਉਹ ਤੋੜ ਦਿੰਦਾ ਵਾ। ਤੋੜਨ ਤੋਂ ਬਾਅਦ ਉਹਨੂੰ ਡਰਾਉਂਦਾ ਵਾ। ਉਸ ਤੋਂ ਬਾਅਦ ਪੰਕਜ ਮਹਿਰਾ ਵੀ ਉਹਦੇ ਨਾਲ ਹੱਥੋਂ ਪਾਈ ਕਰਦਾ ਵਾ ਤੇ ਉਹਨੂੰ ਰੋਕਣ ਦੀ ਕੋਸ਼ਿਸ਼ ਕਰਦਾ ਵਾ। ਕਿਹੜੇ ਮਕਸਦ ਦੇ ਨਾਲ ਉਹ ਬੰਦਾ ਆਇਆ ਸੀ ਇਹ ਪਤਾ ਨਹੀਂ। ਉਸ ਹੱਥੋਂ ਪਾਈ ਦੇ ਵਿੱਚ ਰਿਵਾਲਵਰ ਦੇ ਵਿੱਚੋਂ ਗੋਲੀ ਚੱਲ ਜਾਂਦੀ ਆ। ਉਹ ਗੋਲੀ ਨਾ ਤਾਂ ਪੰਕਜ ਮਹਿਰਾ ਦੇ ਲੱਗਦੀ ਆ, ਨਾ ਉਹਦੇ ਬੇਟੇ ਦੇ ਲੱਗਦੀ ਆ, ਸਿੱਧਾ ਜਾ ਕੇ ਪ੍ਰਿਆ ਮਹਿਰਾ ਜਿਹੜੀ ਪੰਕਜ ਦੀ ਵਾਈਫ ਆ ਉਹਦੀ ਗਰਦਨ ਦੇ ਵਿੱਚ ਲੱਗਦੀ ਆ ਜੀ। ਇਸ ਤੋਂ ਬਾਅਦ ਇੱਕ ਗੋਲੀ ਹੋਰ ਚੱਲਦੀ ਆ ਤੇ ਉਹ ਜਾ ਕੇ ਹੁਣ ਪ੍ਰਿਆ ਮਹਿਰਾ ਦੇ ਹੀ ਸਿਰ ਦੇ ਵਿੱਚ ਜਾ ਕੇ ਲੱਗਦੀ ਆ। ਗੋਲੀਆਂ ਲੱਗਣ ਤੋਂ ਬਾਅਦ ਉਹ ਜਿਹੜਾ ਬੰਦਾ ਸੀ ਸਵਿਫਟ ਵਾਲਾ ਉੱਥੋਂ ਭੱਜ ਜਾਂਦਾ, ਮਤਲਬ ਉਹਨੂੰ ਜਦੋਂ ਪਤਾ ਲੱਗਦਾ ਕਿ ਵਾਈਫ ਦੇ ਸਿਰ ਦੇ ਵਿੱਚ ਗੋਲੀ ਵੱਜੀ ਆ, ਉਹ ਉੱਥੋਂ ਫਰਾਰ ਹੋ ਜਾਂਦਾ। ਹੁਣ ਜਿਹੜਾ ਪੰਕਜ ਮਹਿਰਾ ਸੀ ਉਹ ਜ਼ਖਮੀ ਸੀ, ਪਤਨੀ ਉਹਦੀ ਪ੍ਰਿਆ ਮਹਿਰਾ ਬੇਹੋਸ਼ ਸੀ ਤੇ ਡੇਢ ਸਾਲ ਦਾ ਜਿਹੜਾ ਬੇਟਾ ਉਹ ਸਹੀ ਸਲਾਮਤ ਸੀ। ਆਪਣੇ ਆਪ ਨੂੰ ਸੰਭਾਲ ਕੇ ਪੰਕਜ ਮਹਿਰਾ ਗੱਡੀ ਚਲਾਉਂਦਾ ਵਾ ਤੇ ਸਿੱਧਾ ਹਸਪੀਟਲ ਲੈ ਕੇ ਜਾਂਦਾ ਨੇੜੇ ਦੇ ਨੇੜੇ ਦੇ ਹਸਪੀਟਲ। ਜਿੱਦਾਂ ਹੀ ਉਹ ਗੱਡੀ ਖੜਾਉਂਦਾ ਵਾ, ਅੰਦਰ ਆਪਣੀ ਵਾਈਫ ਨੂੰ ਲੈ ਕੇ ਜਾਂਦਾ, ਪਰ ਉਹ ਦੇਰ ਹੋ ਗਈ ਸੀ। ਡਾਕਟਰ ਕਹਿ ਦਿੰਦੇ ਨੇ ਕਿ ਉਹਦੀ ਮੌਤ ਹੋ ਚੁੱਕੀ ਆ, ਉਹ ਪ੍ਰਿਆ ਮਹਿਰਾ ਨੂੰ ਡੈੱਡ ਡਿਕਲੇਅਰ ਕਰ ਦਿੰਦੇ ਨੇ। ਉੱਥੇ ਪੁਲਿਸ ਵੀ ਮੌਕੇ ਤੇ ਪਹੁੰਚ ਜਾਂਦੀ ਆ ਤੇ ਮੀਡੀਆ ਵਾਲੇ ਵੀ ਪਹੁੰਚ ਜਾਂਦੇ ਨੇ। ਹੁਣ ਪੁਲਿਸ ਨੇ ਜੇ ਸਵਾਲ ਕਰਨੇ ਸੀ ਸਿੱਧਾ ਪੰਕਜ ਮਹਿਰਾ ਨੂੰ ਕਰਨੇ ਸੀ। ਪੰਕਜ ਮਹਿਰਾ ਨੂੰ ਪੁੱਛਿਆ ਜਾਂਦਾ ਕਿ ਇਹ ਸਾਰਾ ਕੁਝ ਕਿਵੇਂ ਹੋਇਆ। ਉਹ ਸਾਰਾ ਜਿਹੜਾ ਸੀਨ ਦੱਸਦਾ ਕਿ ਹਰਿਆਣੇ ਨੰਬਰ ਦੀ ਗੱਡੀ ਆਈ, ਸਾਨੂੰ ਰੋਕਿਆ, ਹੱਥੋਂ ਪਾਈ ਹੋਈ ਤੇ ਫੇਰ ਜਿਹੜੀਆਂ ਗੋਲੀਆਂ ਨੇ ਮੇਰੀ ਵਾਈਫ ਦੇ ਜਾ ਕੇ ਲੱਗੀਆਂ ਤੇ ਉਹਦੀ ਮੌਤ ਹੋ ਗਈ।
ਪੁਲਿਸ ਪੁੱਛਦੀ ਆ ਕਿ ਕੀ ਤੇਰੀ ਕਿਸੇ ਨਾਲ ਰੰਜਿਸ਼ ਹੈ, ਕੋਈ ਦੁਸ਼ਮਣੀ ਆ, ਤੇਰਾ ਕੰਮ ਕਾਹਦਾ ਵਾ? ਤਾਂ ਪੰਕਜ ਮਹਿਰਾ ਦੱਸਦਾ ਕਿ ਮੇਰਾ ਇੱਕ ਰੈਸਟੋਰੈਂਟ ਹੈ, ਪਰ ਉਹ ਘਾਟੇ ਦੇ ਵਿੱਚ ਜਾ ਰਿਹਾ ਵਾ, ਮੈਂ ਬਹੁਤ ਜ਼ਿਆਦਾ ਕਰਜ਼ਾਈ ਹਾਂ ਇਸ ਸਮੇਂ, ਮੈਂ ਬਹੁਤ ਜ਼ਿਆਦਾ ਮਾੜੇ ਹਾਲਾਤਾਂ ਦੇ ਵਿੱਚੋਂ ਗੁਜ਼ਰ ਰਿਹਾ ਵਾਂ। ਹਰਿਆਣੇ ਦੇ ਹੀ ਕੁਝ ਫਾਈਨਾਂਸਰ ਨੇ ਜਿਨ੍ਹਾਂ ਤੋਂ ਮੈਂ ਵਿਆਜ ਦੇ ਉੱਤੇ ਪੈਸਾ ਲਿਆ ਹੋਇਆ ਵਾ ਤੇ ਮੇਰਾ ਵਿਆਜ ਆ ਜਿਹੜਾ ਉਹੀ ਚਾਲੀ ਲੱਖ ਦੇ ਕਰੀਬ ਹੋ ਚੁੱਕਿਆ ਵਾ, ਹਾਲੇ ਮੈਂ ਉਹ ਨਹੀਂ ਦੇ ਪਾ ਰਿਹਾ। ਮੈਨੂੰ ਪੂਰਾ ਸ਼ੱਕ ਆ ਕਿ ਜੇ ਇਹ ਹਮਲਾ ਕਰਵਾਇਆ ਵਾ ਤਾਂ ਉਹ ਫਾਈਨਾਂਸਰਾਂ ਨੇ ਕਰਵਾਇਆ ਵਾ, ਕਿਉਂਕਿ ਉਹ ਗੱਡੀ ਦਾ ਜਿਹੜਾ ਹਮਲਾਵਰ ਆਏ ਸੀਗੇ ਉਹਨਾਂ ਦੀ ਗੱਡੀ ਦਾ ਨੰਬਰ ਹਰਿਆਣੇ ਦਾ ਸੀ। ਪੁਲਿਸ ਇਸ ਗੱਲ ਨੂੰ ਥੋੜ੍ਹਾ ਜਿਹਾ ਸੀਰੀਅਸਲੀ ਲੈਂਦੀ ਆ ਤੇ ਕੁਝ ਜਿਹੜੀਆਂ ਟੀਮਾਂ ਨੇ ਹਰਿਆਣੇ ਦੇ ਵੱਖੋ ਵੱਖ ਏਰੀਏ ਦੇ ਵਿੱਚ ਭੇਜਦੀ ਆ ਤੇ ਉਹ ਫਾਈਨਾਂਸਰਾਂ ਦੇ ਜਿਹੜੀ ਉਹਨਾਂ ਦੇ ਦਫ਼ਤਰ ਸੀ, ਉਹਨਾਂ ਦੇ ਜਿਹੜੇ ਅੱਡੇ ਸੀ, ਉੱਥੇ ਛਾਪੇ ਮਰਵਾਏ ਜਾਂਦੇ ਆ। ਪਰ ਕੁਝ ਖਾਸ ਉਹਨਾਂ ਨੂੰ ਕਲੂ ਨਹੀਂ ਮਿਲਦਾ, ਕੁਝ ਸਾਬਤ ਨਹੀਂ ਹੁੰਦਾ ਤੇ ਫਿਰ ਪੁਲਿਸ ਸੋਚਦੀ ਆ ਵੀ ਇੱਕ ਫਾਈਨਾਂਸਰ ਜਿਹੜਾ ਵਾ ਉਹ ਕਦੇ ਵੀ ਹਮਲਾ ਨਹੀਂ ਕਰਾਉਂਦਾ ਇੱਦਾਂ, ਕਿਉਂਕਿ ਹਮਲਾ ਜੇ ਕਰਾਊਗਾ ਉੱਥੇ ਉਹਦੀ ਵਾਈਫ ਮਰ ਗਈ, ਜੇ ਬਾਈ ਚਾਂਸ ਪੰਕਜ ਮਹਿਰਾ ਦੇ ਗੋਲੀ ਲੱਗਦੀ ਉਹ ਮਰ ਜਾਂਦਾ ਤਾਂ ਉਹਨਾਂ ਦਾ ਚਾਲੀ ਲੱਖ ਰੁਪਇਆ ਡੁੱਬਦਾ। ਮਤਲਬ ਜਿਹੜੇ ਫਾਈਨਾਂਸਰ ਵਿਆਜ 'ਤੇ ਪੈਸੇ ਦਿੰਦੇ ਨੇ ਉਹ ਡੁੱਬਦਾ ਵਾ ਬੰਦੇ ਦੇ ਮਰਨ ਦੇ ਨਾਲ, ਉਹ ਮਾਰਦੇ ਕਦੇ ਨਹੀਂ, ਡਰਾਉਂਦੇ ਜ਼ਰੂਰ ਹੁੰਦੇ ਆ। ਸੋ ਪੁਲਿਸ ਨੂੰ ਇਹ ਵੀ ਕੁਝ ਨਹੀਂ ਕਲੀਅਰ ਹੁੰਦਾ। ਫਿਰ ਪੁਲਿਸ ਸੋਚਦੀ ਆ ਵੀ ਇਹ ਲੁੱਟ ਖੋਹ ਦਾ ਮਾਮਲਾ ਹੋ ਸਕਦਾ। ਫਿਰ ਫੇਰ ਸੋਚਦੀ ਆ ਪੁਲਿਸ ਵੀ ਕੁਝ ਲੈ ਕੇ ਤਾਂ ਗਏ ਨਹੀਂ, ਸਿਰਫ ਮਾਰ ਕੇ ਗਏ ਨੇ, ਖੋਹ ਕੇ ਕੁਝ ਵੀ ਨਹੀਂ ਲੈ ਕੇ ਗਏ, ਵੀ ਇਹ ਕਿੱਦਾਂ ਹੋ ਸਕਦਾ ਵੀ ਜੇ ਲੁਟੇਰੇ ਆਏ ਸੀ, ਜੇ ਗੋਲੀਆਂ ਚੱਲੀਆਂ ਸੀ ਤਾਂ ਕੁਝ ਨਾ ਕੁਝ ਤਾਂ ਉਹਨਾਂ ਤੋਂ ਲੈ ਕੇ ਜਾਂਦੇ, ਕੁਝ ਕੈਸ਼ ਲੈ ਕੇ ਜਾਂਦੇ, ਉਹਨਾਂ ਦਾ ਜੇ ਸੋਨਾ ਕੁਝ ਪਾਇਆ ਸੀ ਉਹ ਲੈ ਕੇ ਜਾਂਦੇ, ਮੋਬਾਇਲ ਲੈ ਕੇ ਜਾਂਦੇ, ਪਰ ਉਹ ਕੁਝ ਵੀ ਲੈ ਕੇ ਨਹੀਂ ਗਏ। ਹੁਣ ਸ਼ੱਕ ਪੁਲਿਸ ਨੂੰ ਹੁੰਦਾ ਜੀ ਸਿੱਧਾ ਪੰਕਜ ਮਹਿਰਾ ਦੇ ਉੱਤੇ ਕਿ ਇਹਨੇ ਹੀ ਆਪਣੀ ਪਤਨੀ ਦਾ ਕਤਲ ਨਾ ਕਰਵਾਇਆ ਹੋਵੇ। ਜਦੋਂ ਪੁਲਿਸ ਨੂੰ ਸ਼ੱਕ ਹੁੰਦਾ ਤਾਂ ਉਹ ਪੰਕਜ ਮਹਿਰਾ ਦੇ ਤੇ ਪ੍ਰਿਆ ਮਹਿਰਾ ਦੇ ਘਰ ਵਾਲਿਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਨੇ। ਘਰੋਂ ਪਤਾ ਲੱਗਦਾ ਵਾ ਕਿ ਇਹ ਕਾਲਜ ਦੇ ਵਿੱਚ ਦੋਨੋਂ ਇਕੱਠੇ ਪੜ੍ਹਦੇ ਸੀ ਤੇ ਇਹਨਾਂ ਨੇ ਤਾਂ ਹੀ ਵਿਆਹ ਕਰਾਇਆ ਸੀ। ਪਰ ਇੱਕ ਜਿਹੜਾ ਹੋਰ ਰਾਜ ਨਿਕਲ ਕੇ ਸਾਹਮਣੇ ਇਹ ਆਉਂਦਾ ਕਿ ਪੰਕਜ ਮਹਿਰਾ ਦਾ ਇਹ ਪਹਿਲਾ ਵਿਆਹ ਨਹੀਂ, ਦੂਜਾ ਵਿਆਹ ਸੀ। ਇਸ ਤੋਂ ਪਹਿਲਾਂ ਉਹਦਾ ਵਿਆਹ ਇੱਕ ਆਇਸ਼ਾ ਨਾਮ ਦੀ ਲੜਕੀ ਦੇ ਨਾਲ ਹੋਇਆ ਸੀ ਤੇ ਇਹਨੇ ਉਹਦੇ ਨਾਲ ਤਲਾਕ ਲਿਆ ਸੀ। ਤਲਾਕ ਹੋਣ ਤੋਂ ਬਾਅਦ ਇਹਦਾ ਵਿਆਹ ਜਿਹੜਾ ਪ੍ਰਿਆ ਮਹਿਰਾ ਦੇ ਨਾਲ ਕੀਤਾ ਜਾਂਦਾ ਵਾ। ਤਾਂ ਪੁਲਿਸ ਪੁੱਛਦੀ ਆ ਵੀ ਦੋਨਾਂ ਦੇ ਵਿੱਚ ਕਿੱਦਾਂ ਦੇ ਰਿਲੇਸ਼ਨ ਸੀ, ਤਾਂ ਪਰਿਵਾਰ ਦੱਸਦਾ ਕਿ ਨਿੱਕੇ ਮੋਟੇ ਝਗੜੇ ਕੁਝ ਦਿਨਾਂ ਤੋਂ ਇਹਨਾਂ ਦੇ ਵਿੱਚ ਰਹਿ ਰਹੇ ਸੀਗੇ, ਪਰ ਉਹ ਨਾਰਮਲ ਜਿਹੜੇ ਲੜਾਈ ਝਗੜੇ ਹਰ ਘਰ ਦੇ ਵਿੱਚ ਹੁੰਦੇ ਆ ਤੇ ਪੁਲਿਸ ਨੂੰ ਉੱਥੋਂ ਵੀ ਕੁਝ ਖਾਸ ਨਹੀਂ ਮਿਲਦਾ। ਤੇ ਪੁਲਿਸ ਮੌਕੇ ਤੇ ਜਾ ਕੇ ਜਿੱਥੇ ਇਹ ਕ੍ਰਾਈਮ ਸੀਨ ਹੋਇਆ ਸੀ ਉੱਥੇ ਜਾ ਕੇ ਛਾਣਬੀਣ ਪਹਿਲਾਂ ਵੀ ਕੀਤੀ ਸੀ, ਇੱਕ ਵਾਰ ਦੁਬਾਰਾ ਕਰਦੀ ਆ। ਉਹ ਸੀਸੀਟੀਵੀ ਕੈਮਰਾ ਉਹਨਾਂ ਨੂੰ ਕੋਈ ਨਹੀਂ ਮਿਲਦਾ ਉੱਥੇ। ਬਹੁਤ ਜ਼ਿਆਦਾ ਕੋਸ਼ਿਸ਼ ਕਰਨ ਤੋਂ ਬਾਅਦ ਜਿੱਥੇ ਹਾਦਸਾ ਹੋਇਆ ਸੀ ਉੱਥੇ ਕੋਈ ਵੀ ਸੀਸੀਟੀਵੀ ਕੈਮਰਾ ਕਿਸੇ ਵੀ ਦੁਕਾਨ ਦੇ ਉੱਤੇ ਨਹੀਂ ਸੀ ਲੱਗਿਆ ਹੋਇਆ।
ਫਿਰ ਪੁਲਿਸ ਨਾਕਾਮ ਹੁੰਦੀ ਆ, ਕਾਫੀ ਜ਼ਿਆਦਾ ਸਟਰਗਲ ਕਰ ਰਹੀ ਸੀ ਇਸ ਕੇਸ ਨੂੰ ਸੋਲਵ ਕਰਨ ਦੇ ਵਿੱਚ। ਤਾਂ ਇੱਕ ਪੁਲਿਸ ਅਧਿਕਾਰੀ ਬੜਾ ਇੰਟੈਲੀਜੈਂਟ ਸੀ, ਉਹ ਦੁਬਾਰਾ ਆਪਣੀ ਕੁਝ ਟੁਕੜੀ ਲੈ ਕੇ ਉਹ ਕ੍ਰਾਈਮ ਸੀਨ ਦੇ ਉੱਤੇ ਜਾਂਦਾ ਵਾ ਤੇ ਸਾਰਾ ਨਵੇਂ ਸਿਰੇ ਤੋਂ ਜਾਂਚ ਪੜਤਾਲ ਨੂੰ ਸ਼ੁਰੂ ਕਰਦਾ ਵਾ। ਸਾਰੀਆਂ ਦੁਕਾਨਾਂ ਉਹ ਬਹੁਤ ਬਰੀਕੀ ਦੇ ਨਾਲ ਕੋਲ ਜਾ ਜਾ ਕੇ ਚੈੱਕ ਕਰਦਾ। ਇੱਕ ਬਹੁਤ ਦੂਰ ਮੈਡੀਕਲ ਸ਼ਾਪ ਸੀਗੀ, ਉੱਥੇ ਉਹਨੂੰ ਇੱਕ ਸੀ ਸੀ ਟੀ ਵੀ ਕੈਮਰਾ ਵਾ ਜਿਹੜਾ ਉਹ ਦਿਸ ਜਾਂਦਾ ਵਾ, ਕਾਮਯਾਬ ਹੋ ਜਾਂਦਾ ਉਹ। ਸੀ ਸੀ ਟੀ ਵੀ ਕੈਮਰੇ ਦੀ ਜਿਹੜੀ ਫੁਟੇਜ ਦੁਕਾਨ ਵਾਲੇ ਦੀ ਮਦਦ ਦੇ ਨਾਲ ਦੇਖੀ ਜਾਂਦੀ ਆ, ਉਸ ਪੱਚੀ ਅਕਤੂਬਰ ਦੀ ਜਿਹੜੀ ਸਵੇਰ ਸੀਗੀ, ਚਾਰ ਸਾਢੇ ਚਾਰ ਦਾ ਜਿਹੜਾ ਉਹਨੇ ਸਮਾਂ ਦੱਸਿਆ ਸੀ, ਤਾਂ ਪੰਕਜ ਮਹਿਰਾ ਦੀ ਗੱਡੀ ਉਹਦੇ ਵਿੱਚ ਦਿਖਾਈ ਦਿੰਦੀ ਆ। ਪੁਲਿਸ ਨੂੰ ਇੱਕ ਬਹੁਤ ਵੱਡੀ ਕਾਮਯਾਬੀ ਮਿਲਦੀ ਆ, ਪਰ ਜਦੋਂ ਪੁਲਿਸ ਸੱਚ ਦੇਖਦੀ ਆ ਤਾਂ ਹੈਰਾਨ ਰਹਿ ਜਾਂਦੀ ਆ। ਸੱਚ ਇਹ ਸੀ ਕਿ ਉਸ ਸਵੇਰ ਨੂੰ ਹਰਿਆਣੇ ਦੀ ਕੋਈ ਵੀ ਗੱਡੀ ਪੰਕਜ ਮਹਿਰਾ ਦੇ ਕੋਲ ਨਹੀਂ ਸੀ ਆਈ, ਉਹਨੂੰ ਓਵਰਟੇਕ ਨਹੀਂ ਸੀ ਕੀਤਾ, ਉਹਨਾਂ ਨੂੰ ਨਹੀਂ ਸੀ ਰੋਕਿਆ। ਸਿਰਫ ਪੰਕਜ ਮਹਿਰਾ ਦੀ ਗੱਡੀ ਉਸ ਸੜਕ ਦੇ ਉੱਤੇ ਜਾ ਰਹੀ ਸੀ। ਜਦੋਂ ਯੂ ਟਰਨ ਆਇਆ, ਉੱਥੇ ਇਹਨੇ ਆਪ ਹੀ ਗੱਡੀ ਸਲੋ ਕੀਤੀ ਤੇ ਯੂ ਟਰਨ ਲੈ ਕੇ ਆਪ ਹੀ ਗੱਡੀ ਇਹਨੇ ਰੋਕੀ ਸੀ। ਕੋਈ ਵੀ ਗੱਡੀ ਇਹਦੇ ਕੋਲ ਨਹੀਂ ਸੀ ਆਈ, ਕੋਈ ਵੀ ਬੰਦਾ ਇਹਨੂੰ ਰਿਵਾਲਵਰ ਦਿਖਾ ਕੇ ਨਹੀਂ ਸੀ ਗਿਆ। ਹੁਣ ਜਿਹੜਾ ਪੰਕਜ ਮਹਿਰਾ ਦਾ ਸੱਚ ਸਾਹਮਣੇ ਆ ਗਿਆ ਸੀ, ਝੂਠ ਉਹਦਾ ਫੜਿਆ ਗਿਆ ਸੀ ਤੇ ਸਾਬਤ ਹੋ ਗਿਆ ਸੀ ਵੀ ਇਹ ਜੋ ਕੁਝ ਵੀ ਕੀਤਾ ਵਾ ਪੰਕਜ ਮਹਿਰਾ ਨੇ ਕੀਤਾ ਵਾ। ਪੰਕਜ ਮਹਿਰਾ ਨੂੰ ਪੁਲਿਸ ਥਾਣੇ ਬੁਲਾਇਆ ਜਾਂਦਾ ਵਾ, ਉਹਨੂੰ ਦੁਬਾਰਾ ਪੁੱਛਤਾਛ ਕੀਤੀ ਜਾਂਦੀ ਆ। ਪੁਲਿਸ ਕੋਈ ਵੀ ਸਬੂਤ ਹਾਲੇ ਮੂਹਰੇ ਨਹੀਂ ਰੱਖ ਰਹੀ, ਤਾਂ ਉਹ ਆਪਣੇ ਬਿਆਨ ਤੇ ਅੜਿਆ ਰਹਿੰਦਾ ਵਾ ਕਿ ਫਾਈਨਾਂਸਰਾਂ ਨੇ ਕੰਮ ਕਰਾਇਆ ਵਾ, ਤੁਸੀਂ ਫਾਈਨਾਂਸਰਾਂ ਨੂੰ ਜਾ ਕੇ ਫੜੋ, ਮੈਨੂੰ ਫਾਲਤੂ ਦੇ ਸਵਾਲ ਨਾ ਕਰੋ। ਤੇ ਜਦੋਂ ਪੁਲਿਸ ਫਿਰ ਉਹਦੇ ਸਾਹਮਣੇ ਸੀ ਸੀ ਟੀ ਵੀ ਫੁਟੇਜ ਰੱਖਦੀ ਆ ਵੀ ਆ ਤੇਰੀ ਉਹ ਗੱਡੀ ਆ, ਤੇਰੀ ਗੱਡੀ ਆਪੇ ਹੀ ਰੁਕੀ ਆ, ਤੂੰ ਹੀ ਰੋਕੀ ਆ, ਵੀ ਤੂੰ ਕਿਹਨੂੰ ਪਾਗਲ ਬਣਾ ਰਿਹਾ, ਤਾਂ ਉਹਨੂੰ ਪਸੀਨੇ ਛੁੱਟ ਜਾਂਦੇ ਆ ਪੰਕਜ ਮਹਿਰਾ ਨੂੰ ਤੇ ਉਹਨੂੰ ਪਤਾ ਲੱਗ ਜਾਂਦਾ ਕਿ ਹੁਣ ਉਹ ਫੜਿਆ ਗਿਆ ਵਾ, ਝੂਠ ਬੋਲਣ ਦਾ ਕੋਈ ਵੀ ਫਾਇਦਾ ਨਹੀਂ ਹੋਣਾ, ਸੱਚ ਪੁਲਿਸ ਨੂੰ ਉਹਨੂੰ ਦੱਸ ਦੇਣਾ ਚਾਹੀਦਾ ਵਾ। ਤੇ ਉਹ ਸਾਰੀ ਕਹਾਣੀ ਜਿਹੜੀ ਉਹ ਬਿਆਨ ਕਰਦਾ ਵਾ ਕਿ ਉਹਨੇ ਇਹ ਸਾਰਾ ਕੁਝ ਕਿਉਂ ਕੀਤਾ ਤੇ ਮੰਨ ਜਾਂਦਾ ਵਾ ਉਹਨੇ ਦੋਸਤ ਤੋਂ ਆਪਣੇ ਤੋਂ ਰਿਵਾਲਵਰ ਲੈ ਕੇ ਆਪਣੀ ਪਤਨੀ ਦੇ ਸਿਰ 'ਚ ਗੋਲੀ ਮਾਰੀ ਤੇ ਗਰਦਨ 'ਚ ਗੋਲੀ ਮਾਰੀ, ਇਹ ਉਹ ਕਨਫੈਸ ਕਰ ਲੈਂਦਾ ਵਾ। ਜਦੋਂ ਕਾਰਨ ਪੁੱਛਿਆ ਜਾਂਦਾ ਤਾਂ ਉਹ ਦੱਸਦਾ ਕਿ ਪੱਚੀ ਤਰੀਕ ਨੂੰ ਮੈਂ ਜਿਹੜੀ ਪੱਚੀ ਦੀ ਸਵੇਰ ਤੋਂ ਪਹਿਲਾਂ ਚੌਵੀ ਤਰੀਕ ਨੂੰ ਰਾਤ ਨੂੰ ਫੋਨ ਕੀਤਾ ਆਪਣੀ ਵਾਈਫ ਨੂੰ, ਪ੍ਰਿਆ ਨੂੰ, ਕਿ ਆਪਾਂ ਅੱਜ ਡਿਨਰ ਲਈ ਬਾਹਰ ਜਾਵਾਂਗੇ, ਉਸ ਤੋਂ ਬਾਅਦ ਆਪਾਂ ਲੌਂਗ ਡਰਾਈਵ ਤੇ ਚੱਲਾਂਗੇ ਤੇ ਸਵੇਰੇ ਆਪਾਂ ਬੰਗਲਾ ਸਾਹਿਬ ਗੁਰਦੁਆਰੇ ਮੱਥਾ ਟੇਕ ਕੇ ਫਿਰ ਘਰੇ ਆਵਾਂਗੇ, ਵੀ ਅੱਜ ਆਪਾਂ ਇੰਜੋਏ ਕਰਾਂਗੇ ਸਾਰੀ ਰਾਤ। ਪ੍ਰਿਆ ਨੂੰ ਲੱਗਦਾ ਕਿ ਜੋ ਸਾਡੇ ਰਿਸ਼ਤੇ ਦੇ ਵਿੱਚ ਖਟਾਸ ਆਈ ਹੋਈ ਆ, ਲੜਾਈ ਝਗੜੇ ਹੋ ਰਹੇ ਨੇ, ਵੀ ਸ਼ਾਇਦ ਇਹ ਉਹਨੂੰ ਸਹੀ ਕਰਨਾ ਚਾਹੁੰਦਾ ਵਾ, ਤੇ ਬਹੁਤ ਖੁਸ਼ ਹੋ ਕੇ ਹਾਮੀ ਭਰਦੀ ਆ ਕਿ ਉਹਦੇ ਪਤੀ ਨੇ ਇਹ ਪਹਿਲ ਕੀਤੀ ਆ ਵੀ ਉਹ ਮਨਾਉਣਾ ਚਾਹੁੰਦਾ ਉਹਨੂੰ।
ਤਾਂ ਇੱਦਾਂ ਹੀ ਹੁੰਦਾ ਵਾ ਜੀ, ਉਹ ਰਾਤ ਨੂੰ ਡਿਨਰ ਦੇ ਲਈ ਨਿਕਲਦੇ ਨੇ, ਉਸ ਤੋਂ ਬਾਅਦ ਉਹ ਲੌਂਗ ਡਰਾਈਵ 'ਤੇ ਜਾਂਦੇ ਨੇ ਅਤੇ ਸਵੇਰ ਦਾ ਜਦੋਂ ਸਮਾਂ ਹੁੰਦਾ ਉਹ ਬੰਗਲਾ ਸਾਹਿਬ ਗੁਰਦੁਆਰਾ ਮੱਥਾ ਟੇ ਟੇਕ ਕੇ ਵਾਪਸ ਜਦੋਂ ਆਪਣੇ ਘਰ ਜਾ ਰਹੇ ਸੀ ਅਤੇ ਜਿਹੜੀ ਪ੍ਰੀਆ ਵਾ ਉਹ ਕਾਫੀ ਥੱਕ ਚੁੱਕੀ ਸੀ, ਰਾਤ ਦਾ ਸਮਾਂ ਸੀ ਅਤੇ ਉਹਦਾ ਜਿਹੜਾ ਬੇਟਾ ਵਾ ਗੋਦੀ 'ਚ ਉਹ ਵੀ ਸੁੱਤਾ ਪਿਆ ਸੀ ਅਤੇ ਪ੍ਰੀਆ ਵੀ ਸੋ ਜਾਂਦੀ ਆ। ਹੁਣ ਪੰਕਜ ਨੂੰ ਇਹੀ ਸਮੇਂ ਦੀ ਜਿਹੜੀ ਤਲਾਸ਼ ਸੀ, ਇਹੀ ਮੌਕੇ ਦੀ ਤਲਾਸ਼ ਸੀ ਕਿ ਪ੍ਰੀਆ ਆਪਣੀ ਅੱਖ ਕਦੋਂ ਲਾਊਗੀ। ਜਦੋਂ ਉਹ ਸੋ ਜਾਂਦੀ ਆ ਤਾਂ ਗੱਡੀ ਰੋਕ ਕੇ ਉਹ ਦੋਸਤ ਤੋਂ ਲਏ ਰਿਵਾਲਵਰ ਦੇ ਨਾਲ ਪਹਿਲਾਂ ਉਹਦੀ ਗਰਦਨ 'ਚ ਗੋਲੀ ਮਾਰਦਾ ਅਤੇ ਫਿਰ ਉਹਦੇ ਸਿਰ ਦੇ ਵਿੱਚ ਗੋਲੀ ਮਾਰਦਾ ਅਤੇ ਉਹਦੀ ਮੌਤ ਹੋ ਜਾਂਦੀ ਆ। ਸਿਰਫ ਫਾਰਮੈਲਿਟੀ ਦੇ ਲਈ ਉਹ ਉਹਨੂੰ ਹੌਸਪੀਟਲ ਲੈ ਕੇ ਗਿਆ ਅਤੇ ਇਹ ਸਾਰਾ ਕੁਝ ਉਹਨੇ ਝੂਠ ਬੋਲਿਆ। ਹੁਣ ਪਰਿਵਾਰ ਵਾਲੇ ਇਹ ਪੁੱਛ ਰਹੇ ਸੀ, ਪੁਲਿਸ ਵੀ ਇਹ ਪੁੱਛ ਰਹੀ ਸੀ ਕਿ ਆਖਿਰ ਉਹਨੇ ਪ੍ਰੀਆ ਤੋਂ ਕਿਹੜੀ ਗੱਲ ਦਾ ਬਦਲਾ ਲਿਆ, ਉਹਨੂੰ ਮਾਰਿਆ ਕਿਉਂ? ਤਾਂ ਉਹ ਦੱਸਦਾ ਵਾ ਕਿ ਪਹਿਲਾਂ ਉਹਨੇ ਕੱਪੜੇ ਦਾ ਕੰਮ ਸ਼ੁਰੂ ਕੀਤਾ, ਉਹਦੇ ਵਿੱਚ ਉਹਨੂੰ ਬਹੁਤ ਜ਼ਿਆਦਾ ਘਾਟਾ ਪਿਆ, ਕਰੋੜਾਂ ਦਾ ਘਾਟਾ ਉਹਨੇ ਉਹਦੇ ਵਿੱਚ ਖਾਧਾ। ਉਸ ਤੋਂ ਬਾਅਦ ਪ੍ਰੀਆ ਮਹਿਰਾ ਦੇ ਕਹਿਣ ਦੇ ਉੱਤੇ ਹੀ ਉਹਨੇ ਰੈਸਟੋਰੈਂਟ ਖੋਲ੍ਹਿਆ। ਰੈਸਟੋਰੈਂਟ ਖੋਲ੍ਹਣ ਦੇ ਲਈ ਉਹਦੇ ਸਹੁਰਾ ਪਰਿਵਾਰ ਨੇ, ਜਾਣੀ ਕਿ ਪ੍ਰੀਆ ਮਹਿਰਾ ਦੇ ਜਿਹੜੇ ਪੇਕੇ ਪਰਿਵਾਰ ਨੇ ਮਦਦ ਕੀਤੀ ਸੀ, ਕਾਫੀ ਪੈਸੇ ਉਹਨੂੰ ਦਿੱਤੇ ਸੀ ਅਤੇ ਉਹ ਵੀ ਕੋਈ ਖਾਸ ਕਾਮਯਾਬੀ ਨਹੀਂ ਹਾਸਲ ਕਰ ਸਕਿਆ। ਫਿਰ ਪ੍ਰੀਆ ਨੇ ਸਲਾਹ ਦਿੱਤੀ ਕਿ ਕੋਈ ਸਿੰਗਰ ਵਗੈਰਾ ਆਪਣੇ ਰੈਸਟੋਰੈਂਟ 'ਚ ਰੱਖ ਕੇ ਦੇਖੋ ਅਤੇ ਇਹੋ ਜਿਹਾ ਕੋਈ ਵੀ ਜਿਹੜਾ ਸ਼ੋਸ਼ਾ ਕਰਕੇ ਦੇਖੋ ਵੀ ਸ਼ਾਇਦ ਕਾਮਯਾਬੀ ਮਿਲੇ। ਤਾਂ ਉਹ ਇੱਕ ਲੇਡੀ ਸਿੰਗਰ ਨੂੰ ਆਪਣੇ ਹੋਟਲ ਦੇ ਵਿੱਚ ਰੱਖਦਾ ਵਾ ਗਾਉਣ ਦੇ ਲਈ, ਪਰ ਤਾਂ ਵੀ ਉਹਦਾ ਹੋਟਲ ਜਿਹੜਾ ਉਹਦਾ ਰੈਸਟੋਰੈਂਟ ਆ ਉਹ ਨਹੀਂ ਚੱਲਦਾ। ਇਸ ਤੋਂ ਬਾਅਦ ਜੀ ਜਿਹੜੇ ਉਹ ਫਾਈਨਾਂਸਰਾਂ ਤੋਂ ਪੈਸੇ ਲੈ ਰਿਹਾ ਸੀ, ਉਹਨੇ ਆਪਣੇ ਸਹੁਰੇ ਪਰਿਵਾਰ ਦੇ ਵੀ ਹੁਣ ਪੈਸੇ ਦੇਣੇ ਸੀ ਅਤੇ ਜਿਹੜੇ ਹਰਿਆਣੇ ਦੇ ਕੁਝ ਫਾਈਨਾਂਸਰ ਸੀ, ਚਾਲੀ ਲੱਖ ਦਾ ਕਰਜ਼ਾ ਕਹਿੰਦਾ ਵੀ ਮੇਰਾ ਉਹ ਹੋ ਚੁੱਕਿਆ ਸੀ। ਅਤੇ ਨਾਲ ਹੀ ਅਯਾਸ਼ੀ ਇਹਦੀ ਬੰਦ ਨਹੀਂ ਸੀ ਹੋਈ ਇਸ ਬੰਦੇ ਦੀ, ਪੰਕਜ ਮਹਿਰਾ ਦੀ। ਇਹ ਜਿਹੜੀ ਉਹ ਲੇਡੀ ਸਿੰਗਰ ਸੀ ਉਹਦੇ ਨਾਲ ਅਫੇਅਰ ਚਲਾ ਰਿਹਾ ਸੀ, ਮਤਲਬ ਉਹਦੇ ਨਾਲ ਇਹਦੇ ਨਜਾਇਜ਼ ਸਬੰਧ ਬਣ ਚੁੱਕੇ ਸੀ ਅਤੇ ਉਹ ਨਜਾਇਜ਼ ਸਬੰਧਾਂ ਬਾਰੇ ਪ੍ਰੀਆ ਮਹਿਰਾ ਨੂੰ ਪਤਾ ਲੱਗ ਚੁੱਕਿਆ ਸੀ। ਇੰਨਾ ਹੀ ਨਹੀਂ, ਜਿਹੜੀ ਇਹਦੀ ਪਹਿਲੀ ਪਤਨੀ ਸੀ ਆਇਸ਼ਾ, ਇਹ ਉਹਨੂੰ ਵੀ ਮਿਲਣ ਦੇ ਲਈ ਜਾਂਦਾ ਸੀ ਅਤੇ ਉਹਦੇ ਨਾਲ ਵੀ ਹੁਣ ਇਹ ਸੰਬੰਧ ਬਣਾ ਰਿਹਾ ਸੀ। ਜਦੋਂ ਉਹ ਕੋਲ ਸੀ ਉਦੋਂ ਉਹਨੂੰ ਤਲਾਕ ਦਿੱਤਾ ਅਤੇ ਹੁਣ ਉਹਨੂੰ ਮਿਲਣ ਦੇ ਲਈ ਜਾ ਰਿਹਾ ਸੀ। ਇਹ ਸਾਰੀਆਂ ਜਿਹੜੀਆਂ ਗੱਲਾਂ ਪ੍ਰੀਆ ਮਹਿਰਾ ਨੂੰ ਪਤਾ ਲੱਗ ਚੁੱਕੀਆਂ ਸੀ। ਇਹ ਹੁਣ ਚਾਹੁੰਦਾ ਸੀ ਕਿ ਇਹਨੂੰ ਰਾਹ ਦੇ ਵਿੱਚੋਂ ਹਟਾਉਣਾ ਵਾ। ਜੇ ਉਹਨੂੰ ਛੱਡਦਾ ਸੀ, ਜੇ ਉਹਨੂੰ ਮਾਰਦਾ ਨਾ, ਤਾਂ ਇਹਨੂੰ ਉਹਦੇ ਜਿਹੜੇ ਪੇਕੇ ਪਰਿਵਾਰ ਦੇ ਪੈਸੇ ਸੀ ਉਹ ਦੇਣੇ ਪੈਣੇ ਸੀ। ਅਤੇ ਨਾਲ ਇੱਕ ਸਕੀਮ ਇਹ ਹੋਰ ਖੇਡਣਾ ਚਾਹੁੰਦਾ ਸੀ, ਆਪਣੀ ਪਤਨੀ ਨੂੰ ਮਾਰ ਕੇ ਜਿਹੜੇ ਫਾਈਨਾਂਸਰਾਂ ਦਾ ਇਹਨੇ ਚਾਲੀ ਲੱਖ ਰੁਪਇਆ ਦੇਣਾ ਸੀਗਾ ਉਹ ਮਾਫ ਕਰਾਉਣਾ ਚਾਹੁੰਦਾ ਸੀ। ਮਤਲਬ ਉਹਨਾਂ ਦੇ ਸਿਰ 'ਤੇ ਇਲਜ਼ਾਮ ਲਗਾਉਣਾ ਚਾਹੁੰਦਾ ਸੀ, ਦਿਖਾਉਣਾ ਚਾਹੁੰਦਾ ਸੀ ਕਿ ਉਹ ਫਾਈਨਾਂਸਰਾਂ ਨੇ ਮੇਰੀ ਪਤਨੀ ਨੂੰ ਮਾਰਤਾ, ਵੀ ਉਹਨਾਂ ਨੂੰ ਸਜ਼ਾ ਹੋ ਜੇ ਅਤੇ ਮੇਰਾ ਚਾਲੀ ਲੱਖ ਆ ਜਿਹੜਾ ਉਹ ਮੈਨੂੰ ਦੇਣਾ ਨਾ ਪਵੇ। ਇਹ ਸਾਰਾ ਇਹ ਸੀਨ ਬਣਾਉਣਾ ਚਾਹੁੰਦਾ ਸੀ, ਪਰ ਇਹ ਨਾਕਾਮਯਾਬ ਹੋ ਜਾਂਦਾ। ਇਹਦੇ ਵਿੱਚ ਇਹਨੇ ਆਪਣਾ ਪੈਸਾ ਬਚਾਉਣ ਦੇ ਲਈ ਆਪਣੀ ਪਤਨੀ ਦਾ ਕਤਲ ਕੀਤਾ ਤੇ ਜਿਹੜਾ ਡੇਢ ਸਾਲ ਦਾ ਇੱਕ ਬੱਚਾ ਵਾ ਉਹਦੀ ਜ਼ਿੰਦਗੀ ਇਹਨੇ ਰੋਲ ਕੇ ਰੱਖਤੀ, ਆਪਣੇ ਹੀ ਬੱਚੇ ਦੀ ਇਹਨੇ ਜ਼ਿੰਦਗੀ ਰੋਲ ਕੇ ਰੱਖਤੀ, ਉਹਨੂੰ ਮਾਂ ਤੋਂ ਸੱਖਣਾ ਕਰਤਾ।
ਇਸ ਤੋਂ ਬਾਅਦ ਜੀ ਇਹਨੂੰ ਜਦੋਂ ਇਹ ਕਬੂਲ ਕਰ ਲਿਆ ਇਹਨੇ ਸਾਰਾ ਕੁਝ, ਤਾਂ ਇਹਨੂੰ ਜੇਲ੍ਹ ਦੇ ਵਿੱਚ ਭੇਜਿਆ ਜਾਂਦਾ ਵਾ, ਕੋਰਟ ਦੇ ਵਿੱਚ ਪੇਸ਼ ਕੀਤਾ ਜਾਂਦਾ ਵਾ ਤੇ ਇਹਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਜਾਂਦੀ ਹੈ। ਸੋ ਕੀ ਕਹਿਣਾ ਜੀ ਤੁਹਾਡਾ ਇਹ ਘਟਨਾ ਦੇ ਬਾਰੇ, ਕਿ ਜਿਹੜੀ ਸਜ਼ਾ ਮਿਲੀ ਆ ਬਿਲਕੁਲ ਸਹੀ ਮਿਲੀ ਆ ਜਾਂ ਕੋਈ ਹੋਰ ਭਿਆਨਕ ਸਜ਼ਾ ਇਸ ਬੰਦੇ ਨੂੰ ਮਿਲਣੀ ਚਾਹੀਦੀ ਸੀਗੀ? ਜਰੂਰ ਦੱਸਿਓ ਜੀ ਆਪੋ ਆਪਣੇ ਵਿਚਾਰ। ਅਗਲੀ ਵੀਡੀਓ ਦੇ ਵਿੱਚ ਕੋਈ ਹੋਰ ਨਵੀਂ ਕ੍ਰਾਈਮ ਸਟੋਰੀ ਲੈ ਕੇ ਬਹੁਤ ਜਲਦੀ ਮਿਲਦਾ।